ਰਾਤ ਨੂੰ ਸੌਣ ਵੇਲੇ ਟੈਨਸ਼ਨ ਹੁੰਦੀ ਹੈ, ਰਾਤ ਨੂੰ ਸੌਣ ਵੇਲੇ ਘਬਰਾਹਟ ਹੁੰਦੀ ਹੈ, ਰਾਤ ਨੂੰ ਸੌਣ ਤੋਂ ਬਾਅਦ ਸਰੀਰ ਸੌ ਜਾਂਦਾ ਹੈ, ਦਿਮਾਗ ਨਹੀਂ ਸੌਂਦਾ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ।
ਤੁਹਾਨੂੰ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਫਿਰ ਵੀ ਤੁਹਾਡਾ ਜਿਹੜਾ ਧਿਆਨ ਹੈ, ਤੁਹਾਡਾ ਜਿਹੜਾ ਦਿਮਾਗ ਹੈ, ਉਹ ਉਸ ਪਾਸੇ ਨੂੰ ਨਹੀਂ ਜਾ ਰਿਹਾ। ਕੁਆਲਿਟੀ ਮੂਮੈਂਟ, ਜਿਹੜਾ ਪਿਆਰ ਮੁਹੱਬਤ ਵਾਲਾ ਟਾਈਮ ਹੁੰਦਾ, ਉਹ ਤੁਹਾਡਾ ਪਾਰਟਨਰ ਸਿਰਫ ਤੁਹਾਡੇ ਤੋਂ ਹੀ ਦੁਨੀਆ 'ਚ ਐਕਸਪੈਕਟ ਕਰ ਰਿਹਾ।
ਜਿਸ ਬੰਦੇ ਨੂੰ ਟੈਨਸ਼ਨ ਹੈ ਉਹਨੂੰ ਕਿਵੇਂ ਪਤਾ ਲੱਗੇ ਵੀ ਮੈਂ ਟੈਨਸ਼ਨ 'ਚ ਹਾਂ?
ਜੀ।
ਕਿਉਂਕਿ ਟੈਨਸ਼ਨ ਵਾਲੇ ਬੰਦੇ ਨੂੰ ਤਾਂ ਪਤਾ ਨਹੀਂ ਲੱਗਦਾ, ਉਹ ਕਹਿੰਦਾ ਜੀ ਮੈਂ ਤਾਂ ਕੋਈ ਟੈਨਸ਼ਨ ਹੀ ਨਹੀਂ ਲੈਂਦਾ।
ਅੱਜ ਦੀ ਡੇਟ ਦੇ ਵਿੱਚ ਕੋਈ ਵੀ ਡਾਕਟਰ, ਕੋਈ ਵੀ vaid ਜਿਹੜੀ ਜਿਸਮਾਨੀ ਕਮਜ਼ੋਰੀ ਉਹਦੇ ਬਾਰੇ ਹਰ ਗੱਲ ਕਰਦਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਅੱਜ ਦਾ ਜਿਹੜਾ ਸਾਡਾ ਵਿਸ਼ੇ ਵੇ ਉਹ ਹੈਗਾ ਦਿਮਾਗੀ ਕਮਜ਼ੋਰੀ ਦਾ।
ਬਾਈਕ ਪੈਂਚਰ ਹੋ ਜੇ, ਕਿਸੇ ਦੀ ਗੱਡੀ ਪੈਂਚਰ ਹੋ ਜੇ, ਕੋਈ ਅਸੀਂ ਕਹਿ ਲਈਏ ਘਰ ਦੇ ਵਿੱਚ ਬੱਤੀ ਗੁੱਲ ਹੋ ਜੇ, ਕੋਈ ਮਤਲਬ ਛੋਟੀ ਛੋਟੀ ਗੱਲਾਂ ਦੀ ਬੜੀ ਟੈਨਸ਼ਨ ਹੋ ਜਾਂਦੀ ਹੈ।
ਹੂੰ ਹੂੰ
ਪਰ ਜਿਹੜੇ ਰਾਜੇ ਸੀ, ਮਹਾਰਾਜੇ ਸੀ, ਨਵਾਬ ਸੀ, ਉਹ ਆਪਣੀ ਟੈਨਸ਼ਨ, ਉਹ ਆਪਣੀ ਦਿਮਾਗੀ ਕਮਜ਼ੋਰੀ ਕਿਵੇਂ ਮੈਨੇਜ ਕਰਦੇ ਸੀ? ਉਹਨਾਂ ਕੋਲ ਕਿਹੜੀ ਇਸ ਤਰ੍ਹਾਂ ਦੀ ਚੀਜ਼ ਸੀ?
ਉਹਨਾਂ ਦੇ ਕੋਲ ਵੀ ਸਾਡੇ ਵਰਗੇ vaid ਸੀਗੇ, ਉਹਨਾਂ ਦੇ ਕੋਲ ਸ਼ਹਿਨਸ਼ਾਹੀ ਨੁਸਖੇ ਸੀਗੇ।
ਠੀਕ ਹੈ,
ਉਹ ਇੱਕ ਮਸ਼ਰੂਬ ਨਾਂ ਦੀ ਚੀਜ਼ ਸੀ, ਉਹਨੂੰ ਇੱਕ ਡਰਿੰਕ ਹੁੰਦੀ ਹੈ, ਇਹਨੂੰ ਅਰੈਬਿਕ ਵਰਡ ਹੈ ਮਸ਼ਰੂਬ।
ਠੀਕ ਹੈ,
ਮਸ਼ਰੂਬ ਇਸਤੇਮਾਲ ਕਰਦੇ ਸੀ, ਉਹਦਾ ਨਾਂ ਸੀ ਸ਼ਹਿਨਸ਼ਾਹੀ ਮਸ਼ਰੂਬ। ਸ਼ਹਿਨਸ਼ਾਹੀ ਮਸ਼ਰੂਬ ਏ, ਇਹਨੂੰ ਇੱਕ ਵਾਰੀ ਯੂਜ਼ ਕਰਕੇ ਦੇਖੋ, ਸਾਡਾ ਸ਼ਹਿਨਸ਼ਾਹੀ ਨੁਸਖਾ ਜਿਹੜਾ ਇਹ ਤੁਹਾਡੇ ਲਈ ਕਾਰਗਰ ਹੋਏਗਾ, ਤੁਹਾਡੇ ਦਿਮਾਗ ਵੀ ਰਿਲੈਕਸ ਹੋਏਗਾ, ਤੁਹਾਨੂੰ ਨੀਂਦ ਵੀ ਵਧੀਆ ਆਏਗੀ। ਇਹਨਾਂ ਨੂੰ ਤੁਸੀਂ ਉਨੀ ਦੇਰ ਕੁੱਟ ਲਓ, ਕੁੱਟ ਕੇ ਇਹਨਾਂ ਦਾ ਦਰੜ ਲੈਣਾ ਮੋਟਾ ਮੋਟਾ ਜਿਹਾ, ਠੀਕ ਹੈ।
ਠੀਕ ਹੈ ਜੀ,
ਇਹਦੇ ਵਿੱਚ ਆਪਾਂ ਇਹਨੂੰ ਐਡ ਕਰਾਂਗੇ। ਆਹ ਦੇਖੋ, ਇਹਨੂੰ ਆਪਾਂ ਮਾੜਾ ਜਿਹਾ ਨਾ ਚਿਮਚੇ ਨਾਲ ਇਹਨੂੰ ਹਿਲਾ ਲੈਣਾ ਜਦੋਂ ਤੱਕ ਇਹਦਾ ਉਬਾਲਾ ਆਉਂਦਾ।
ਠੀਕ ਹੈ।
ਨਵਾਬੀ ਗੋਲੀ ਹੈ ਇਹ, ਨਵਾਬ ਜਿਹੜੇ ਸੀ ਵੱਡੇ ਅਹੁਦੇਦਾਰ ਸੀ ਪੁਰਾਣੇ ਜ਼ਮਾਨੇ 'ਚ, ਇੱਦਾਂ ਦੀ ਚੀਜ਼ਾਂ ਲੈਂਦੇ ਸੀਗੇ। ਇੱਕ ਮੈਸੇਜ ਸਾਨੂੰ ਕਰੋ ਲਿਖ ਕੇ ਫਾਰਮੂਲਾ ਕਿ ਸ਼ਹਿਨਸ਼ਾਹੀ ਕੋਰਸ ਦਾ ਕੀ ਫਾਰਮੂਲਾ, ਆਪਾਂ ਤੁਹਾਨੂੰ ਸਾਰਾ ਫਾਰਮੂਲਾ ਦੱਸ ਦਾਂਗੇ। ਜੇ ਤੁਸੀਂ ਆਪ ਬਣਾਉਣਾ ਚਾਹੁੰਦੇ ਹੋ ਆਪ ਬਣਾ ਲਓ, ਨਹੀਂ ਬਣਾਉਣਾ ਚਾਹੁੰਦੇ ਤੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਬਣਿਆ ਬਣਾਇਆ ਵੀ ਪ੍ਰੋਵਾਈਡ ਕਰਾਂਗੇ।
ਰਾਤ ਨੂੰ ਸੌਣ ਵੇਲੇ ਟੈਨਸ਼ਨ ਹੁੰਦੀ ਹੈ, ਰਾਤ ਨੂੰ ਸੌਣ ਵੇਲੇ ਘਬਰਾਹਟ ਹੁੰਦੀ ਹੈ, ਰਾਤ ਨੂੰ ਸੌਣ ਤੋਂ ਬਾਅਦ ਸਰੀਰ ਸੌ ਜਾਂਦਾ ਹੈ, ਦਿਮਾਗ ਨਹੀਂ ਸੌਂਦਾ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਨੁਸਖਾ ਫਾਰਮੂਲਾ ਅੱਜ ਤੁਹਾਡੇ ਨਾਲ ਨੀਂਦ ਵਾਲਾ ਸਾਂਝਾ ਕਰਨ ਵਾਲੇ, ਕਮਜ਼ੋਰੀ ਵਾਲਾ ਸਾਂਝਾ ਕਰਨ ਵਾਲੇ, ਦਿਮਾਗੀ ਕਮਜ਼ੋਰੀ ਵਾਲਾ ਸਾਂਝਾ ਕਰਨ ਵਾਲੇ vaid, ਗੋਰਿਆਂ ਦੇ vaid, vaid ਹਰਸ਼ਵੀਰ ਜੀ। ਸਮਝਾਂਗੇ ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਵੇਂ ਟੈਨਸ਼ਨਾਂ ਦੂਰ ਹੋਣਗੀਆਂ, ਕਿਵੇਂ ਕਮਜ਼ੋਰੀ ਹੈ ਜਿਹੜੀ ਉਹ ਸਾਡੇ ਸਰੀਰ ਦੀ ਹੋਵੇ ਚਾਹੇ ਦਿਮਾਗ ਦੀ ਹੋਵੇ, ਜਿਸ ਕਰਕੇ ਸਾਨੂੰ ਜ਼ਿਆਦਾਤਰ ਟੈਨਸ਼ਨ ਹੋ ਜਾਂਦੀ ਹੈ, ਉਹ ਕਿਵੇਂ ਦੂਰ ਹੋਣ ਵਾਲੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੀ interview ਸ਼ੁਰੂ ਕਰੀਏ, ਗੱਲਬਾਤ ਆਪਾਂ ਸ਼ੁਰੂ ਕਰੀਏ, ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਲਈਏ, ਸਾਨੂੰ ਇਹ ਦੱਸੋ ਵੀ ਜਿਸ ਬੰਦੇ ਨੂੰ ਟੈਨਸ਼ਨ ਹੈ ਉਹਨੂੰ ਕਿਵੇਂ ਪਤਾ ਲੱਗੇ ਵੀ ਮੈਂ ਟੈਨਸ਼ਨ 'ਚ ਹਾਂ? ਕਿਉਂਕਿ ਟੈਨਸ਼ਨ ਵਾਲੇ ਬੰਦੇ ਨੂੰ ਤਾਂ ਪਤਾ ਨਹੀਂ ਲੱਗਦਾ, ਉਹ ਕਹਿੰਦਾ ਜੀ ਮੈਂ ਤਾਂ ਕੋਈ ਟੈਨਸ਼ਨ ਹੀ ਨਹੀਂ ਲੈਂਦਾ, ਨੋ ਟੈਨਸ਼ਨ।
ਦੇਖੋ ਜੀ, ਅੱਜ ਤੱਕ ਜਿਹਨੂੰ ਵੀ ਟੈਨਸ਼ਨ ਹੋਈ ਹੈ ਨਾ, ਆਪਣੇ ਮੂੰਹੋਂ ਕੋਈ ਨਹੀਂ ਮੰਨਿਆ।
ਹਾਂਜੀ, ਠੀਕ ਹੈ।
ਠੀਕ ਹੈ, ਉਹਦਾ ਇੱਕ ਸੌਖਾ ਤਰੀਕਾ ਦੱਸਣ ਲੱਗਾ ਆਇਡੈਂਟੀਫਾਈ ਕਰਨ ਦਾ ਕਿ ਤੁਸੀਂ ਅੰਡਰ ਸਟ੍ਰੈਸਡ ਹੈਗੇ ਹੋ ਕਿ ਨਹੀਂ ਹੈਗੇ। ਤੁਹਾਡਾ ਸਟ੍ਰੈਸ ਲੈਵਲ, ਜਿਹਨੂੰ ਆਪਾਂ ਕੋਰਟੀਸੋਲ ਹਾਰਮੋਨ ਕਹਿੰਦੇ ਆ, ਉਹ ਕਿੰਨਾ ਜ਼ਿਆਦਾ ਵਧਿਆ ਆ।
ਓਕੇ,
ਉਹਦਾ ਸੌਖਾ ਤਰੀਕਾ ਇਹ ਵੇ ਕਿ ਤੁਸੀਂ ਆਪਣੇ ਪਾਰਟਨਰ ਨਾਲ ਬੈਠੇ ਹੋ ਕਮਰੇ ਦੇ ਅੰਦਰ, ਠੀਕ ਹੈ, ਤੁਹਾਨੂੰ ਪੈਸੇ ਧੇਲੇ ਵੱਲੋਂ ਕੋਈ ਟੈਨਸ਼ਨ ਨਹੀਂ, ਤੁਹਾਨੂੰ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਫਿਰ ਵੀ ਤੁਹਾਡਾ ਜਿਹੜਾ ਧਿਆਨ ਹੈ, ਤੁਹਾਡਾ ਜਿਹੜਾ ਦਿਮਾਗ ਹੈ, ਉਹ ਉਸ ਪਾਸੇ ਨੂੰ ਨਹੀਂ ਜਾ ਰਿਹਾ।
ਠੀਕ ਹੈ, ਕੁਆਲਿਟੀ,
ਕੁਆਲਿਟੀ ਮੂਮੈਂਟ, ਜਿਹੜਾ ਪਿਆਰ ਮੁਹੱਬਤ ਵਾਲਾ ਟਾਈਮ ਹੁੰਦਾ, ਉਹ ਤੁਹਾਡਾ ਪਾਰਟਨਰ ਸਿਰਫ ਤੁਹਾਡੇ ਤੋਂ ਹੀ ਦੁਨੀਆ 'ਚ ਐਕਸਪੈਕਟ ਕਰ ਰਿਹਾ, ਉਹ ਤੁਸੀਂ ਉਹਨੂੰ ਨਹੀਂ ਦੇ ਪਾ ਰਹੇ।
ਠੀਕ ਹੈ,
ਇਟ ਮੀਨਸ ਤੁਸੀਂ ਤੁਹਾਡਾ ਦਿਮਾਗ ਹੈ ਨਾ, ਉਹ ਤੁਸੀਂ ਨਹੀਂ ਕੰਟਰੋਲ ਕਰ ਰਹੇ, ਦਿਮਾਗ ਤੁਹਾਨੂੰ ਚਲਾ ਰਿਹਾ, ਤੁਸੀਂ ਦਿਮਾਗ ਨੂੰ ਨਹੀਂ ਚਲਾ ਰਹੇ।
ਠੀਕ ਹੈ, ਤੁਸੀਂ ਟੈਨਸ਼ਨ 'ਚ ਹੋ।
ਤੁਹਾਡੇ ਜਿਹੜਾ ਕੋਰਟੀਸੋਲ ਹਾਰਮੋਨ ਹੈ ਬਹੁਤ ਵਧਿਆ ਹੋਇਆ, ਤੁਸੀਂ ਅੰਡਰ ਟੈਨਸ਼ਨ ਹੋ। ਜਿਹੜੀ ਤੁਹਾਨੂੰ ਨੀਂਦ ਆ ਰਹੀ ਹੈ ਉਹ ਪ੍ਰੋਪਰ ਨਹੀਂ ਆ ਰਹੀ। ਜਦੋਂ ਤੁਹਾਨੂੰ ਨੀਂਦ ਆਉਂਦੀ, ਤੁਹਾਨੂੰ ਹੈਗੀ ਦਿਮਾਗੀ ਕਮਜ਼ੋਰੀ।
ਓਕੇ।
ਅੱਜ ਦੀ ਡੇਟ ਦੇ ਵਿੱਚ ਕੋਈ ਵੀ ਡਾਕਟਰ, ਕੋਈ ਵੀ vaid ਜਿਹੜੀ ਜਿਸਮਾਨੀ ਕਮਜ਼ੋਰੀ ਉਹਦੇ ਬਾਰੇ ਹਰ ਗੱਲ ਕਰਦਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਅੱਜ ਦਾ ਜਿਹੜਾ ਸਾਡਾ ਵਿਸ਼ੇ ਵੇ ਉਹ ਹੈਗਾ ਦਿਮਾਗੀ ਕਮਜ਼ੋਰੀ ਦਾ।
ਅੱਛਾ, ਜਿਹੜਾ ਦਿਮਾਗੀ ਕਮਜ਼ੋਰੀ ਜਦੋਂ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਕੁਆਲਿਟੀ ਮੂਵਮੈਂਟ ਵੀ ਸਪੈਂਡ ਕਰਨ ਦਾ ਦਿਲ ਨਹੀਂ ਕਰਦਾ ਜੀ ਬੰਦੇ ਦਾ?
ਬਿਲਕੁਲ ਨਹੀਂ ਦਿਲ ਕਰਦਾ, ਤੁਹਾਡਾ ਧਿਆਨ ਹੀ ਨਹੀਂ ਉੱਧਰ ਜਾਏਗਾ, ਤੁਹਾਡਾ ਸਰੀਰ ਤੁਹਾਡਾ ਸਾਥ ਹੀ ਨਹੀਂ ਦੇਵੇਗਾ।
ਪਰ ਡਾਕਟਰ ਸਾਹਿਬ, ਫਿਰ ਮੇਰੇ ਇੱਕ ਗੱਲ ਨਾ ਕਈ ਵਾਰ ਜ਼ਿਹਨ 'ਚ ਬੈਠੇ ਬੈਠੇ ਆਉਂਦੀ ਵੀ ਇਸ ਵੇਲੇ ਕਿਸੇ ਦਾ ਬਾਈਕ ਪੈਂਚਰ ਹੋ ਜੇ, ਕਿਸੇ ਦੀ ਗੱਡੀ ਪੈਂਚਰ ਹੋ ਜੇ, ਕੋਈ ਅਸੀਂ ਕਹਿ ਲਈਏ ਘਰ ਦੇ ਵਿੱਚ ਬੱਤੀ ਗੁੱਲ ਹੋ ਜੇ, ਕੋਈ ਮਤਲਬ ਛੋਟੀ ਛੋਟੀਆਂ ਗੱਲਾਂ ਦੀ ਬੜੀ ਟੈਨਸ਼ਨ ਹੋ ਜਾਂਦੀ ਹੈ। ਪਰ ਜਿਹੜੇ ਰਾਜੇ ਸੀ, ਮਹਾਰਾਜੇ ਸੀ, ਨਵਾਬ ਸੀ, ਉਹ ਆਪਣੀ ਟੈਨਸ਼ਨ, ਉਹ ਆਪਣੀ ਦਿਮਾਗੀ ਕਮਜ਼ੋਰੀ ਕਿਵੇਂ ਮੈਨੇਜ ਕਰਦੇ ਸੀ? ਉਹਨਾਂ ਕੋਲ ਕਿਹੜੀ ਇਸ ਤਰ੍ਹਾਂ ਦੀ ਚੀਜ਼ ਸੀ, ਉਹ ਦੱਸ ਸਕਦੇ ਹੋ ਤੁਸੀਂ ਸਾਨੂੰ?
ਰਾਜੇ ਮਹਾਰਾਜਿਆਂ ਦੀ ਤੁਸੀਂ ਗੱਲ ਕਰਦੇ ਪਏ ਹੋ, ਮੈਂ ਤੁਹਾਡੇ ਨਾਲ ਗੱਲ ਕਰਾਂਗਾ ਸ਼ਹਿਨਸ਼ਾਹ ਦੀ।
ਕਿਹਨਾਂ ਦੀ?
ਸ਼ਹਿਨਸ਼ਾਹ, ਜਿਨ੍ਹਾਂ ਦੇ ਅੰਦਰ ਪਤਾ ਨਹੀਂ ਕਿੰਨੀਆਂ ਰਿਆਸਤਾਂ ਆਉਂਦੀਆਂ ਸੀ, ਜਿਹੜੀਆਂ ਹਜ਼ਾਰਾਂ ਰਿਆਸਤਾਂ ਦੇ ਮਾਲਕ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਸ਼ਹਿਨਸ਼ਾਹ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਪੂਰੇ ਹਿੰਦੁਸਤਾਨ ਦਾ ਇੱਕ ਸ਼ਹਿਨਸ਼ਾਹ ਸੀ, ਪਤਾ ਤੁਹਾਨੂੰ?
ਠੀਕ ਹੈ, ਜੀ ਜੀ ਜੀ,
ਸੋ ਹਿਸਟਰੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਉਹਨਾਂ ਦੇ ਕੋਲ ਵੀ ਸਾਡੇ ਵਰਗੇ vaid ਸੀਗੇ, ਉਹਨਾਂ ਦੇ ਕੋਲ ਸ਼ਹਿਨਸ਼ਾਹੀ ਨੁਸਖੇ ਸੀਗੇ।
ਠੀਕ ਹੈ, ਠੀਕ,
ਉਹ ਇੱਕ ਮਸ਼ਰੂਬ ਨਾਂ ਦੀ ਚੀਜ਼ ਸੀ, ਉਹਨੂੰ ਇੱਕ ਡਰਿੰਕ ਹੁੰਦੀ ਹੈ, ਇਹਨੂੰ ਅਰੈਬਿਕ ਵਰਡ ਹੈ ਮਸ਼ਰੂਬ।
ਠੀਕ ਹੈ,
ਮਸ਼ਰੂਬ ਇਸਤੇਮਾਲ ਕਰਦੇ ਸੀ, ਉਹਦਾ ਨਾਂ ਸੀ ਸ਼ਹਿਨਸ਼ਾਹੀ ਮਸ਼ਰੂਬ।
ਓਕੇ,
ਮਸ਼ਰੂਬ ਵਰਡ ਜਿਹੜਾ ਮਸ਼ਰੂਮ ਤੋਂ ਅਲੱਗ ਹੈ। ਮਸ਼ਰੂਮ ਜਿਹੜਾ ਉਹ ਜਿਹੜਾ ਇੱਕ ਸਬਜ਼ੀ ਦਾ ਨਾਂ ਹੈ, ਮਸ਼ਰੂਬ ਜਿਹੜੀ ਹੈ ਉਹ ਇੱਕ ਡਰਿੰਕ ਹੈ, ਉਹ ਅਰੈਬਿਕ ਵਰਡ ਹੈ। ਉਹ ਜਿਹੜੀ ਡਰਿੰਕ ਹੈ ਇੱਕ ਖਾਸ ਡਰਿੰਕ ਹੈ, ਜਿਹਦੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਤੁਹਾਡਾ ਕੋਰਟੀਸੋਲ ਹਾਰਮੋਨ ਵਧਿਆ ਆ, ਮੀਨਜ਼ ਤੁਹਾਡੀ ਦਿਮਾਗੀ ਕਮਜ਼ੋਰੀ ਹੈ ਜਿਹੜੀ, ਤੁਹਾਡਾ ਸਟ੍ਰੈਸ ਲੈਵਲ ਵਧਿਆ ਆ, ਤੁਹਾਨੂੰ ਛੋਟੀ ਛੋਟੀ ਗੱਲ 'ਤੇ ਟੈਨਸ਼ਨ ਹੋ ਜਾਂਦੀ ਹੈ। ਜੇ ਤੁਸੀਂ ਆਪਣੀ ਬੇਫਿਕਰੀ ਵਧਾਉਣੀ ਚਾਹੁੰਦੇ ਹੋ, ਬੇਫਿਕਰੀ ਮਤਲਬ ਜਦੋਂ ਤੁਸੀਂ ਆਪਣੇ ਪਾਰਟਨਰ ਕੋਲ ਜਾਓ, ਤੁਹਾਡਾ ਜਿਸਮ ਤੇ ਤੁਹਾਡਾ ਦਿਮਾਗ ਦੋਨੋਂ ਚੀਜ਼ਾਂ ਕੋਆਰਡੀਨੇਸ਼ਨ 'ਚ ਰਹਿਣ, ਦੋਨੋਂ ਚੀਜ਼ਾਂ ਤੁਹਾਡਾ ਸਾਥ ਦੇਣ।
ਓਕੇ, ਠੀਕ ਹੈ।
ਹੁਣ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਤੁਹਾਨੂੰ ਗੱਲ ਸਮਝਾ ਦਿੰਦਾ ਮੈਂ ਕੀ ਕਹਿਣਾ ਚਾਹੁੰਦਾ। ਵੀ ਇੱਕ ਮੇਰੇ ਕੋਲ ਮਰੀਜ਼ ਆਇਆ ਇੱਥੇ, ਉਹਨੇ ਆਪਣੇ ਸਾਰੇ ਟੈਸਟ ਕਰਾਏ, ਸਾਰੇ ਟੈਸਟ ਨੋਰਮਲ ਨੇ, ਪਿਸ਼ਾਬ ਦੇ ਵਿੱਚ ਕੋਈ ਇਨਫੈਕਸ਼ਨ ਨਹੀਂ ਹੈਗੀ, ਸਪਰਮ ਕਾਊਂਟ ਆਲ ਗੁੱਡ ਏ, ਟੈਸਟੋਸਟੇਰੋਨ ਲੈਵਲ ਉਹਦਾ ਹਾਈ ਏ, ਪਰ ਉਹ ਕਹਿੰਦਾ ਕਿ ਮੈਂ ਅਨਏਬਲ ਟੂ ਪਰਫੋਰਮ, ਮੈਂ ਆਪਣੇ ਪਾਰਟਨਰ ਨੂੰ ਉਹ ਖੁਸ਼ੀ ਦੇ ਹੀ ਨਹੀਂ ਸਕਦਾ, ਮੈਂ ਕੋਈ ਵੀ ਖੁਸ਼ੀ ਨਹੀਂ ਦੇ ਸਕਦਾ।
ਮਤਲਬ ਅਸੀਂ ਕੁਆਲਿਟੀ ਟਾਈਮ ਸਪੈਂਡ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਜੀ, ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ। ਉਹਦੇ ਵਿੱਚ ਹੁਣ ਅਸੀਂ ਕੀ ਕਰਾਂਗੇ? ਅਸੀਂ ਇਹੀ ਕਰਾਂਗੇ ਨਾ ਵੀ ਉਹਨੂੰ ਕਵਾਂਗੇ ਵੀ ਭਾਈ ਤੈਨੂੰ ਕਿਸ ਗੱਲ ਦੀ ਟੈਨਸ਼ਨ ਹੈ, ਠੀਕ ਹੈ। ਉਹਨਾਂ ਪੇਸ਼ੈਂਟਾਂ ਲਈ ਜਿਨ੍ਹਾਂ ਦੀ ਉਮਰ 40 ਸਾਲ ਤੋਂ ਉੱਤੇ ਹੋ ਚੁੱਕੀ ਹੈ, ਜਿਨ੍ਹਾਂ ਨੂੰ ਸ਼ੂਗਰ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਨਏਬਲ ਟੂ ਪਰਫੋਰਮ ਹੋ ਗਏ ਹਾਂ, ਅਸੀਂ ਅਨਫਿਟ ਹੋ ਗਏ ਹਾਂ,
ਹੁਣ ਤਾਂ ਨਾਂ ਦੀ ਰਹਿ ਗਏ ਬੰਦੇ।
ਬਿਲਕੁਲ ਨਾਂ ਦੇ ਹੀ ਬੰਦੇ ਰਹਿ ਗਏ, ਕਿਉਂਕਿ ਹਰ ਬੰਦੇ ਕੋਲ ਆਪਣਾ ਆਪਣਾ ਐਕਸਕਿਊਜ਼ ਹੈਗਾ। ਉਹ ਕਹਿੰਦਾ ਜੀ ਮੈਨੂੰ ਬਿਜ਼ਨਸ ਦੀ ਬੜੀ ਟੈਨਸ਼ਨ ਹੈ, ਇੱਕ ਕਹਿੰਦਾ ਜੀ ਮੇਰੇ ਕੋਲ ਪਰਿਵਾਰ ਦੀ ਬੜੀ ਟੈਨਸ਼ਨ ਹੈ, ਇੱਕ ਕਹਿੰਦਾ ਮੈਨੂੰ ਡਾਇਬਟੀਜ਼ ਹੋ ਗਈ ਹੈ।
ਠੀਕ ਹੈ,
ਆਹ ਤਿੰਨੇ ਚੀਜ਼ਾਂ ਜਦੋਂ ਮਿਲਾ ਲੈਂਦੇ ਨੇ, ਨੰਬਰ ਆਫ ਐਕਸਕਿਊਜ਼ ਆ ਗਏ ਜੀ, ਬਹਾਨੇ ਆ ਗਏ ਸਾਡੇ ਕੋਲ। ਆਪਾਂ ਆਪਣੇ ਆਪ ਨੂੰ ਬਹਾਨਾ ਦੇ ਕੇ ਬੜੇ ਆਸਾਨੀ ਨਾਲ ਜਸਟੀਫਾਈ ਕਰਕੇ ਸਾਈਡ 'ਤੇ ਨਿਕਲ ਜਾਂਦੇ ਹਾਂ।
ਬਿਲਕੁਲ ਠੀਕ।
ਸੋ ਇਹ ਬਹਾਨੇ ਜਿੰਨਾ ਜਿੰਨਾ ਮੇਰੇ ਵੀਰਾਂ ਦੇ ਕੋਲ ਹੈਗੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ ਪਿਆਰ ਨਾਲ ਵੀ ਇੱਕ ਵਾਰੀ ਸਾਡਾ ਜਿਹੜਾ ਸ਼ਹਿਨਸ਼ਾਹੀ ਮਸ਼ਰੂਬ ਏ, ਇਹਨੂੰ ਇੱਕ ਵਾਰੀ ਯੂਜ਼ ਕਰਕੇ ਦੇਖੋ। ਸਾਡਾ ਸ਼ਹਿਨਸ਼ਾਹੀ ਨੁਸਖਾ ਜਿਹੜਾ ਇਹ ਤੁਹਾਡੇ ਲਈ ਕਾਰਗਰ ਹੋਏਗਾ, ਤੁਹਾਡੇ ਦਿਮਾਗ ਵੀ ਰਿਲੈਕਸ ਹੋਏਗਾ, ਤੁਹਾਨੂੰ ਨੀਂਦ ਵੀ ਵਧੀਆ ਆਏਗੀ, ਤੁਹਾਡੀ ਟਾਈਮਿੰਗ ਵੀ ਵਧੀਆ ਲੱਗੇਗੀ, ਤੁਹਾਡਾ ਸਰੀਰ ਤੁਹਾਡਾ ਉਸ ਟਾਈਮ 'ਤੇ ਸਾਥ ਦੇਵੇਗਾ। ਜਦੋਂ ਤੁਸੀਂ ਆਪਣੇ ਪਾਰਟਨਰ ਦੇ ਨਾਲ ਬੈਠੇ ਹੋਵੋਗੇ, ਤੁਹਾਡਾ ਧਿਆਨ ਵੀ ਆਟੋਮੈਟਿਕਲੀ ਉਧਰ ਨੂੰ ਜਾਏਗਾ।
ਅੱਛਾ ਡਾਕਟਰ ਸਾਹਿਬ, ਉਹ ਤਾਂ ਚਲੋ ਠੀਕ ਹੈ, ਤੁਸੀਂ ਅੱਜ ਇੱਕ ਸ਼ਬਦ ਇਸਤੇਮਾਲ ਕੀਤਾ ਸ਼ਹਿਨਸ਼ਾਹੀ ਮਸ਼ਰੂਬ, ਇਹ ਬੜਾ ਨਾਂ ਹੀ ਬੜਾ ਸੋਹਣਾ ਹੈ ਜੀ।
ਮਸ਼ਰੂਬ।
ਇਹ ਫਿਰ ਜਿਹੜੇ ਰਾਜੇ ਮਹਾਰਾਜੇ ਜਾਂ ਸ਼ਹਿਨਸ਼ਾਹ ਸੀ, ਉਹ ਸਟਾਈਲ ਦੇ ਲੋਕ ਜਾਂ ਵੱਡੇ ਲੋਕ, ਹੁਣ ਵੀ ਵੱਡੇ ਵਪਾਰੀ ਨੇ ਜਿਹੜੇ ਜਾਂ ਵੱਡੇ ਵੱਡੇ ਜਿਨ੍ਹਾਂ ਦੇ ਬਹੁਤ ਕਾਰੋਬਾਰ ਹੈਗੇ ਨੇ, ਤੇ ਉਹ ਵੀ ਹੁਣ ਵੀ ਇਹੀ ਮਤਲਬ ਮਸ਼ਰੂਬ ਵਗੈਰਾ ਯੂਜ਼ ਕਰਦੇ ਨੇ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ?
ਹਾਂਜੀ। ਦੇਖੋ ਜੀ, ਜਿਹੜਾ ਨੁਸਖਾ ਫਾਰਮੂਲਾ ਮੈਂ ਅੱਜ ਦੱਸਣ ਜਾ ਰਿਹਾ ਵਾਂ, ਇਹ ਅਰਬ ਕੰਟਰੀਆਂ ਦੇ ਵਿੱਚ ਬੜਾ ਪ੍ਰਚਲਿਤ ਹੈ। ਸਾਡੇ ਅਰਬੀ ਭਰਾ ਜਿਹੜੇ ਨੇ, ਉਹ ਤੁਹਾਨੂੰ ਪਤਾ ਇੱਕ ਵਿਆਹ ਨਹੀਂ ਕਰਾਉਂਦੇ, ਉਹਨਾਂ ਦੇ ਕੋਲ 5, 7, 10 ਰਾਣੀਆਂ ਹਰ ਵੇਲੇ ਹੁੰਦੀਆਂ। ਉਹਨਾਂ ਨੂੰ ਮੈਨੇਜ ਕਰਨ ਲਈ, ਉਹਨਾਂ ਲਈ ਇਹ ਜਿਹੜੀ ਚੀਜ਼ ਹੈ ਟੋਨਿਕ ਜਿਹੜਾ ਅਸੀਂ ਤੁਹਾਨੂੰ ਦੱਸਦੇ ਪਏ ਹਾਂ, ਇਹ ਇੱਕ ਅਰੈਬਿਕ ਟੋਨਿਕ ਹੈ। ਇਹ ਪੁਰਾਣੇ ਜ਼ਮਾਨੇ ਦੇ ਵਿੱਚ ਸ਼ਹਿਨਸ਼ਾਹ ਯੂਜ਼ ਕਰਦੇ ਸੀ, ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਅਰਬੀ ਲੋਕ ਨੇ ਉਹ ਅੱਜ ਵੀ ਯੂਜ਼ ਕਰ ਰਹੇ ਨੇ। ਬਟ ਇਹਦੇ ਬਾਰੇ ਪਤਾ ਸਾਰੇ ਵੈਦਾਂ ਨੂੰ ਹੈ, ਪੁਰਾਣੇ vaid ਜਿੰਨੇ ਵੀ ਹੈਗੇ ਉਹਨਾਂ ਨੂੰ ਸਾਰੀ ਜਾਣਕਾਰੀ ਹੈ, ਬਟ ਇਹ ਨੁਸਖਾ ਫਾਰਮੂਲਾ ਉਹ ਸੀਕਰੇਟ ਰੱਖਦੇ ਨੇ।
ਠੀਕ ਹੈ, ਦੱਸਦੇ ਨਹੀਂ।
ਅਸੀਂ ਆਪਣਾ ਸੀਕਰੇਟ ਜਿਹੜਾ ਉਹ ਅੱਜ ਰਿਵੀਲ ਕਰਨ ਜਾ ਰਹੇ ਹਾਂ, ਦੱਸਣ ਜਾ ਰਹੇ ਹਾਂ। ਕਾਪੀ ਪੈਨਸਲ ਲਓ, ਨੋਟ ਕਰੋ, ਨੁਸਖਾ ਫਾਰਮੂਲਾ ਪੂਰਾ ਯੂਜ਼ ਕਰੋ ਤੇ ਆਨੰਦ ਲਓ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿਸੇ ਨੁਸਖੇ ਫਾਰਮੂਲੇ ਦੇ ਉੱਤੇ ਆਈਏ, ਅਸੀਂ ਸਮਝੀਏ ਕਿ ਕਿਸ ਤਰੀਕੇ ਨਾਲ ਜਿਹੜਾ ਸ਼ਹਿਨਸ਼ਾਹੀ ਮਸ਼ਰੂਬ ਹੈਗਾ, ਲੋਕਾਂ ਦੀ ਟੈਨਸ਼ਨ, ਲੋਕਾਂ ਦੀ ਦਿਮਾਗੀ ਕਮਜ਼ੋਰੀ ਹੈ ਜਿਹੜੀ, ਜਾਂ ਵਿਆਹੁਤਾ ਲਾਈਫ ਦੇ ਵਿੱਚ ਜਿਹੜੀ ਕਮਜ਼ੋਰੀ ਆ ਜਾਂਦੀ ਹੈ, ਉਹਨੂੰ ਦੂਰ ਕਰੇਗਾ। ਸਾਨੂੰ ਇਹ ਦੱਸੋ ਵੀ ਜਿਨ੍ਹਾਂ ਕੋਲ ਇਹਨਾਂ ਦਾ ਟਾਈਮ ਨਹੀਂ ਹੁੰਦਾ ਡਾਕਟਰ ਸਾਹਿਬ, ਤੇ ਫਿਰ ਉਹ ਕੀ ਕਰਨ ਜੀ? ਕੋਈ ਤੁਸੀਂ ਤਾਂ ਇਹ ਦੇਖੋ, ਇੱਥੇ ਅਸੀਂ ਦਿਖਾ ਦਿੰਦੇ ਹਾਂ, ਡਾਕਟਰ ਸਾਹਿਬ ਨੇ ਇੱਥੇ ਸ਼ਹਿਨਸ਼ਾਹੀ ਮਸ਼ਰੂਬ ਵਾਸਤੇ ਜਿਹੜੇ ਇਹ ਕੋਈ ਫਲ ਹੈਗਾ, ਡਾਕਟਰ ਸਾਹਿਬ ਕਹਿੰਦੇ ਸੀ ਵੀ ਅਸੀਂ ਲਾਈਵ ਹੀ ਦੱਸਾਂਗੇ ਤੁਹਾਨੂੰ, ਇਲਾਇਚੀ ਰੱਖੀ ਹੋਇਆ ਹੈ, ਲੌਂਗ ਰੱਖਿਆ ਹੋਇਆ ਤੇ ਇਹ ਦੁੱਧ ਰੱਖਿਆ ਹੋਇਆ ਹੈ। ਤੇ ਇਹਦਾ ਕਰਨਾ ਕੀ ਹੈ ਡਾਕਟਰ ਸਾਹਿਬ, ਇਹ ਵੀ ਅਸੀਂ ਸਮਝਾਂਗੇ, ਪਰ ਸਾਨੂੰ ਇਹ ਦੱਸੋ ਵੀ ਉਹਦੇ ਵਾਸਤੇ ਤੁਹਾਡੇ ਕੋਲ ਕੀ ਹੱਲ ਹੈ ਜੀ?
ਸਾਡੇ ਕੋਲ ਉਹਦੇ ਲਈ ਤਿੰਨ ਕੋਰਸ ਹੈਗੇ ਨੇ। ਇੱਕ ਹੈਗਾ ਕੋਰਸ ਹੈਗੇ ਨੇ, ਕੋਰਸ ਕਰਨੇ ਪੈਣਗੇ। ਕੋਰਸ ਦਾ ਮਤਲਬ ਇਹ
ਟੈਨਸ਼ਨ ਕਮਜ਼ੋਰੀ ਖਤਮ ਕਰਨ ਵਾਲਾ ਕੋਰਸ।
ਹਾਂਜੀ, ਟੈਨਸ਼ਨ ਕਮਜ਼ੋਰੀ ਦੂਰ ਕਰਨ ਵਾਲਾ ਕੋਰਸ, ਸਰੀਰ 'ਚ ਦਿਮਾਗੀ ਪਾਵਰ ਬਣਾਉਣ ਵਾਲਾ ਕੋਰਸ।
ਠੀਕ ਹੈ,
ਜਿਹੜੇ ਬੰਦੇ ਦੀ ਫਰੂਕੀ ਸਾਹਿਬ will power strong ਹੈ ਨਾ, ਜਿਹੜਾ ਬੰਦਾ ਮੈਂਟਲੀ ਸਟਰੋਂਗ ਹੈ, ਉਹ ਕੋਈ ਵੀ ਡਿਸੀਜਨ ਬੇਬਾਕ ਹੋ ਕੇ ਲੈ ਸਕਦਾ ਲਾਈਫ ਦਾ।
ਠੀਕ ਹੈ,
ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੈ ਜੇ, ਉਹ 'ਚੋਂ ਬਾਹਰ ਨਿਕਲਣ ਦਾ ਹੱਲ ਸੋਚਦਾ।
ਠੀਕ ਹੈ,
ਠੀਕ ਹੈ, ਉਹ ਗ੍ਰਸਤ ਜੀਵਨ ਵੀ ਜਿਹੜਾ ਆਪਣਾ ਬਹੁਤ ਵਧੀਆ ਤਰੀਕੇ ਨਾਲ ਇੰਜੋਏ ਕਰਦਾ, ਸਾਰਾ ਕੁਛ ਬਿਲਕੁਲ tension free, stress free life 'ਚ ਜੀਣੀ ਚਾਹੁੰਦੇ ਹੋ ਤੇ ਸਾਡਾ ਉਹ ਕੋਰਸ ਕਰੋ ਤੇ ਤੁਹਾਨੂੰ ਆਨੰਦ ਹੀ ਆਨੰਦ, ਤੁਸੀਂ ਕਹੋਗੇ ਮੈਂ ਜ਼ਿੰਦਗੀ ਜੀਣ ਦਾ ਮਜ਼ਾ ਹੀ ਹੁਣ ਮੈਨੂੰ ਆਇਆ ਲਾਈਫ 'ਚ।
ਠੀਕ ਹੈ। ਇਹ ਜਿਹੜਾ ਸ਼ਹਿਨਸ਼ਾਹੀ ਤੁਸੀਂ ਕਹਿ ਰਹੇ ਹੋ ਵੀ ਇਹ ਨੁਸਖਾ ਫਾਰਮੂਲਾ ਉਹਦੇ ਦਮ ਤੇ ਹੀ ਹੋਏਗਾ, ਮਤਲਬ ਉਸ ਤਰ੍ਹਾਂ ਦਾ ਹੀ ਹੋਏਗਾ ਸਾਰੀਆਂ ਚੀਜ਼ਾਂ?
ਦੇਖੋ ਜੀ, ਇੱਦਾਂ ਹੁੰਦਾ ਕਈ ਲੋਕਾਂ ਦੇ ਕੋਲ ਇਨਫ ਟਾਈਮ ਹੈ, ਉਹ ਇਹ ਚੀਜ਼ਾਂ ਇਸਤੇਮਾਲ ਕਰ ਸਕਦੇ ਨੇ। ਸਾਡੇ NRI ਭਰਾ ਬਾਹਰ ਬੈਠੇ ਨੇ, ਉਹਨਾਂ ਦੇ ਕੋਲ ਆਹ ਚੀਜ਼ਾਂ ਇਕੱਠੀਆਂ ਨਹੀਂ ਹੋਣੀਆਂ, ਉਹਨਾਂ ਨੇ ਇੰਨਾ ਜ਼ੋਰ ਨਹੀਂ ਲਾਉਣਾ ਕਿਉਂਕਿ ਉਹਨਾਂ ਦੇ ਕੋਲ ਟਾਈਮ ਨਹੀਂ ਹੈਗਾ ਇੰਨਾ।
ਟਾਈਮ ਨਹੀਂ ਹੈਗਾ, ਸਾਰੀ ਚੀਜ਼ਾਂ ਹੈਗੀਆਂ, ਟਾਈਮ ਨਹੀਂ ਹੈਗਾ।
ਹਾਂ, ਟਾਈਮ ਨਹੀਂ ਹੈਗਾ ਸਮਾਨ ਇਕੱਠਾ ਕਰਨ ਨੂੰ। ਸੋ ਉਹਨਾਂ ਲਈ ਸਪੈਸ਼ਲੀ ਅਸੀਂ ਇੱਕ ਸ਼ਹਿਨਸ਼ਾਹੀ ਕੋਰਸ ਤਿਆਰ ਕੀਤਾ।
ਓਕੇ,
ਉਹ ਕੋਰਸ ਦੇ ਵਿੱਚ ਈਚ ਐਂਡ ਐਵਰੀਥਿੰਗ, ਜਿਹੜੀਆਂ ਜਿਹੜੀਆਂ ਚੀਜ਼ਾਂ ਇਹਦੇ ਗੁਣ ਨੇ ਉਹ ਤਾਂ ਹੈ ਹੀ ਨੇ, ਉਸ ਤੋਂ ਇਲਾਵਾ ਕਈ ਚੀਜ਼ਾਂ ਇੱਦਾਂ ਦੀਆਂ ਹੈਗੀਆਂ, ਜੜੀਆਂ ਬੂਟੀਆਂ ਇੱਦਾਂ ਦੀਆਂ ਹੈਗੀਆਂ, ਦੁਰਲੱਭ ਨੇ ਉਹ।
ਠੀਕ ਹੈ।
ਜੇ ਫਿਰ ਵੀ ਉਹਨਾਂ ਦੇ ਕੁਐਸਚਨ ਦਿਮਾਗ ਦੇ ਵਿੱਚ ਹੈਗਾ ਵੀ ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਕੀ ਚੀਜ਼ਾਂ ਯੂਜ਼ ਕਰਦੇ ਹਾਂ, ਤੇ ਇੱਕ ਮੈਸੇਜ ਸਾਨੂੰ ਕਰੋ ਲਿਖ ਕੇ ਫਾਰਮੂਲਾ ਕਿ ਸ਼ਹਿਨਸ਼ਾਹੀ ਕੋਰਸ ਦਾ ਕੀ ਫਾਰਮੂਲਾ, ਆਪਾਂ ਤੁਹਾਨੂੰ ਸਾਰਾ ਫਾਰਮੂਲਾ ਦੱਸ ਦਾਂਗੇ। ਜੇ ਤੁਸੀਂ ਆਪ ਬਣਾਉਣਾ ਚਾਹੁੰਦੇ ਹੋ ਆਪ ਬਣਾ ਲਓ, ਨਹੀਂ ਬਣਾਉਣਾ ਚਾਹੁੰਦੇ ਤੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਬਣਿਆ ਬਣਾਇਆ ਵੀ ਪ੍ਰੋਵਾਈਡ ਕਰਾਂਗੇ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸੋ ਵੀ ਇਹ ਨੁਸਖਾ ਫਾਰਮੂਲਾ ਹੈ, ਇਹ ਕਿਸ ਤਰੀਕੇ ਨਾਲ ਇਨਟੇਕ ਕਰਨਾ ਹੈ, ਸ਼ਹਿਨਸ਼ਾਹੀ ਮਸ਼ਰੂਬ ਕਿਵੇਂ ਬਣਾਉਣਾ ਹੈ?
ਬਹੁਤ ਆਸਾਨ ਹੈ ਜੀ ਬਣਾਉਣਾ ਇਹਨੂੰ।
ਜੀ ਜੀ,
ਹਾਂਜੀ, ਆਪਾਂ ਤੁਹਾਨੂੰ ਲਾਈਵ ਬਣਾ ਕੇ ਦਿਖਾ ਦਿੰਦੇ ਹਾਂ। ਸ਼ਹਿਨਸ਼ਾਹੀ ਮਸ਼ਰੂਬ ਸ਼ੁਰੂ ਕਰ ਲਾਂਗੇ। ਆਹ ਦੇਖੋ।
ਠੀਕ ਹੈ, ਠੀਕ ਹੈ ਜੀ। ਪਹਿਲਾਂ ਦੁੱਧ ਪਾ ਲਿਆ ਜੀ।
ਹਾਂਜੀ, ਦੁੱਧ ਨਾਲ ਗਰਮ ਕਰਦੇ ਹਾਂ ਆਪਾਂ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਜਦੋਂ ਤੱਕ ਦੁੱਧ ਇਹਨੂੰ ਗਰਮ ਕਰਨਾ ਜੀ ਦੁੱਧ?
ਹਾਂਜੀ, ਦੁੱਧ ਨੂੰ ਗਰਮ ਕਰਨਾ ਪਏਗਾ ਨਾ, ਗਰਮ ਕਰਕੇ ਹੀ ਉਹਦਾ ਵਿੱਚ ਜਿਹੜੇ ਗੁਣ ਨੇ ਉਹ ਪੂਰੇ ਆਉਣਗੇ ਬਾਹਰ।
ਠੀਕ ਹੈ।
ਜਦੋਂ ਦੁੱਧ ਗਰਮ ਹੋ ਜਾਏਗਾ ਫਿਰ ਉਹ 'ਚ ਆਪਾਂ ਇਹ ਸਾਰਾ ਸਮਾਨ ਕਿੱਦਾਂ ਪਾਉਣਾ ਉਹ ਤੁਹਾਨੂੰ ਦੱਸਾਂਗੇ ਸਾਰਾ ਕਿੱਦਾਂ ਪਾਉਣਾ।
ਅੱਛਾ ਜੀ ਜੀ ਜੀ।
ਹਾਂਜੀ, ਉਦੋਂ ਤੱਕ ਆਹ ਤੁਹਾਨੂੰ ਦੱਸਣ ਲੱਗਾ ਸੀ ਜਿਹੜੀ ਗੋਲੀ ਦਾ ਆਪਾਂ ਜ਼ਿਕਰ ਕਰ ਰਹੇ ਸੀ ਨਾ, ਹਾਂ, ਨਵਾਬੀ ਗੋਲੀ ਹੈ ਇਹ।
ਸ਼ਹਿਨਸ਼ਾਹੀ
ਨਵਾਬ ਜਿਹੜੇ ਸੀ ਵੱਡੇ ਅਹੁਦੇਦਾਰ ਸੀ ਪੁਰਾਣੇ ਜ਼ਮਾਨੇ 'ਚ, ਇੱਦਾਂ ਦੀ ਚੀਜ਼ਾਂ ਲੈਂਦੇ ਸੀਗੇ।
ਮਤਲਬ ਇਹ ਟੈਨਸ਼ਨ ਵੀ ਦੂਰ ਕਰੂ ਔਰ ਕਮਜ਼ੋਰੀ ਵੀ ਦੂਰ ਕਰੂ ਦਿਮਾਗੀ ਜਾਂ ਸਰੀਰਕ।
ਦੇਖੋ ਫਰੂਕੀ ਸਾਹਿਬ, ਜਦੋਂ ਤੱਕ ਇਨਸਾਨ ਦੇ ਦਿਮਾਗ ਨਹੀਂ ਨਾ ਸ਼ਾਂਤ ਹੁੰਦਾ, ਉਦੋਂ ਤੱਕ ਉਹ ਜਿਹੜੇ ਪਰਸਨਲ ਮੂਮੈਂਟ ਹੁੰਦੇ ਨੇ, ਤੁਹਾਡੇ ਪਾਰਟਨਰ ਦੇ ਨਾਲ ਇੰਜੋਇਮੈਂਟ ਕਰਨੀ ਹੁੰਦੀ ਹੈ, ਉਦੋਂ ਤੱਕ ਕੋਈ ਚੀਜ਼ ਪੋਸੀਬਲ ਹੀ ਨਹੀਂ, ਕਿਉਂਕਿ ਤੁਹਾਡੇ ਸਰੀਰ ਨੇ ਤੁਹਾਡਾ ਸਾਥ ਨਹੀਂ ਦੇਣਾ।
ਠੀਕ ਹੈ, ਓਕੇ ਜੀ ਜੀ ਜੀ
ਸਮਝ ਗਏ ਨਾ ਗੱਲ ਤੁਸੀਂ? ਜਦੋਂ ਤੱਕ ਤੁਸੀਂ ਬਾਡੀ ਨੂੰ ਤਿਆਰ ਨਹੀਂ ਕਰੋਗੇ, ਬਾਡੀ ਨੂੰ ਰਿਲੈਕਸ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਅਨਏਬਲ ਟੂ ਪਰਫਾਰਮ ਹੋ ਜਾਓਗੇ।
ਜੀ ਜੀ। ਅੱਛਾ ਡਾਕਟਰ ਸਾਹਿਬ, ਉਧਰ ਲਗਭਗ ਦੁੱਧ ਜਿਹੜਾ ਗਰਮ ਹੋ ਚੁੱਕਿਆ ਹੈ। ਅੱਛਾ, ਕੀ ਕੀ ਚੀਜ਼ ਕਿਵੇਂ ਪਾਉਣੀ ਜੀ, ਸਾਨੂੰ ਇਹ ਵੀ ਸਮਝਾ ਦਿਓ।
ਬਹੁਤ ਆਸਾਨ ਹੈ ਜੀ। ਦੇਖੋ, ਮੈਂ ਤੁਹਾਨੂੰ ਲਾਈਵ ਇੱਥੇ ਪਾ ਕੇ ਦਿਖਾ ਦਿੰਦਾ ਵਾਂ।
ਠੀਕ ਹੈ, ਇਹ ਕੀ ਕੱਢਿਆ ਜੀ ਵਿੱਚੋਂ?
ਤੁਸੀਂ ਇਹਦੇ ਵਿੱਚ ਇਹ ਜੈਫਲ ਹੈ ਜੀ, ਜੈਫਲ, ਜੈਫਲ ਹੈ ਜੀ, ਜੈਫਲ।
ਇਹ ਕੀ ਕੱਢਿਆ? ਅੱਛਾ, ਜੈਫਲ ਹੈ। ਠੀਕ ਹੈ,
ਤੁਸੀਂ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ, ਜੇ ਲੌਂਗ ਤੁਹਾਡੇ ਕੋਲ ਛੋਟੇ ਨੇ ਤੇ ਤੁਸੀਂ 3 ਪੀਸ ਯੂਜ਼ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਉਨੀ ਦੇਰ ਕੁੱਟ ਲਓ, ਕੁੱਟ ਕੇ ਇਹਨਾਂ ਦਾ ਦਰੜ ਲੈਣਾ ਮੋਟਾ ਮੋਟਾ ਜਿਹਾ, ਠੀਕ ਹੈ।
ਠੀਕ ਹੈ, ਠੀਕ ਹੈ ਜੀ,
ਤੇ ਇੱਕ ਇਲਾਚੀ ਯੂਜ਼ ਕਰਨੀ ਹੈ ਇਹਦੇ ਵਿੱਚ, ਛੋਟੀ ਇਲਾਚੀ ਲੈ ਲੈਣੀ, ਹਰੀ ਇਲਾਚੀ।
ਠੀਕ ਹੈ ਜੀ,
ਇਹਨੂੰ ਯੂਜ਼ ਕਰ ਲਿਆ ਜੀ। ਆਹ ਦੇਖੋ,
ਜੀ ਜੀ
ਇਹ ayurveda ਦੇ ਹਿਸਾਬ ਨਾਲ ਬੈਸਟ ਜਿਹੜਾ ਨੁਸਖਾ, ਇਹ ਫਾਰਮੂਲਾ ਹੈ। ਇਹਨੇ ਤੁਹਾਡੀ ਬਾਡੀ ਨੂੰ ਰਿਲੈਕਸ ਵੀ ਕਰਨਾ, ਤੁਹਾਨੂੰ ਨੀਂਦ ਵੀ ਵਧੀਆ ਲੈ ਕੇ ਆਣੀ ਹੈ।
ਜੀ ਜੀ
ਤੇ ਆਹ ਦੇਖੋ ਜੀ, ਸਾਡਾ
ਜੀ,
ਨੁਸਖਾ ਫਾਰਮੂਲਾ ਬਣ ਕੇ ਤਿਆਰ ਏ।
ਠੀਕ ਹੈ,
ਬਸ ਇਹਨੂੰ ਅਸੀਂ, ਦੁੱਧ ਉਬਲ ਗਿਆ, ਆਹ ਦੇਖੋ ਵਿੱਚੋਂ ਭਾਫਾਂ ਨਿਕਲਦੀਆਂ ਪਈਆਂ, ਤੇ ਇਹਦੇ ਵਿੱਚ ਆਪਾਂ ਇਹਨੂੰ ਐਡ ਕਰਾਂਗੇ।
ਠੀਕ ਹੈ, ਠੀਕ ਹੈ,
ਆਹ ਦੇਖੋ, ਤੇ ਇਹਨੂੰ ਆਪਾਂ ਮਾੜਾ ਜਿਹਾ ਨਾ ਚਿਮਚੇ ਨਾਲ ਇਹਨੂੰ ਹਿਲਾ ਲੈਣਾ ਜਦੋਂ ਤੱਕ ਇਹਦਾ ਉਬਾਲਾ ਆਉਂਦਾ।
ਠੀਕ ਹੈ
ਫਿਰ ਇਹਨੂੰ ਅਸੀਂ ਚਾਹ ਪੱਤੀ ਵਾਲੀ ਪੌਣੀ ਲੈ ਕੇ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਜਦੋਂ ਵੀ ਤੁਸੀਂ ਨੁਸਖਾ ਫਾਰਮੂਲਾ ਬਣਾਉਣਾ, ਉਸ ਤੋਂ ਪਹਿਲਾਂ ਆਪਣੇ ਜਿਹੜੇ ਬਰਤਨ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਭਾਂਡਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਜਿਹੜੀ ਤੁਹਾਡੀ ਚਾਹ ਪੱਤੀ ਵਾਲੀ ਪੌਣੀ ਹੈ ਉਹ ਵੀ ਸਾਫ਼ ਹੋਣੀ ਚਾਹੀਦੀ ਹੈ, ਕਿਉਂਕਿ ਜੇ ਕੋਈ ਵੀ ਚੀਜ਼ ਇਹਦੇ ਵਿੱਚੋਂ ਅਨਹਾਈਜੈਨਿਕ ਹੋਈ, ਖਰਾਬ ਹੋਈ, ਤੇ ਆਹ ਦੁੱਧ ਦਾ ਉਬਾਲਾ ਆ ਚੁੱਕਾ ਦੇਖੋ ਜੀ।
ਜੀ ਜੀ, ਠੀਕ ਹੈ ਜੀ,
ਤੇ ਆਪਾਂ ਇਹਨੂੰ ਬਸ ਹੁਣ ਪੁਣ ਕੇ ਤੇ ਇਹਦੇ ਵਿੱਚ ਐਡ ਅਪ ਕਰ ਲਾਂਗੇ ਜੀ ਗਲਾਸ 'ਚ।
ਠੀਕ ਹੈ।
ਆਹ ਦੇਖੋ ਜੀ, ਇਹ ਆਹ ਨੁਸਖਾ ਫਾਰਮੂਲਾ ਬਣ ਕੇ।
ਇਹ ਕਿੰਨਾ ਕੁ ਟਾਈਮ ਜਿਹੜਾ ਜੀ ਆਪਾਂ ਨੇ ਕਹਿ ਦਈਏ ਕਿ ਇਹ ਨੁਸਖਾ ਫਾਰਮੂਲਾ ਜਾਂ ਦੁੱਧ ਹੈਗਾ ਜਿਹੜਾ ਉਬਾਲਣਾ?
ਉਬਾਲਣ ਦਾ ਟਾਈਮ ਇੰਨਾ ਹੀ ਹੁੰਦਾ ਜੀ, ਜਿੰਨੀ ਦੇਰ ਤੱਕ ਤੁਹਾਡਾ ਜਿਹੜਾ ਦੁੱਧ ਹੈ ਉਹ ਉਬਲ ਨਾ ਜਾਏ, ਬਾਹਰ ਨੂੰ ਨਾ ਆ ਜਾਏ, ਉਦੋਂ ਤੱਕ ਤੁਸੀਂ ਇਹਨੂੰ ਉਬਾਲਣਾ ਜੀ।
ਠੀਕ ਹੈ,
ਮਤਲਬ ਤੁਸੀਂ ਲਾ ਲਓ ਵੱਧ ਤੋਂ ਵੱਧ 1.5 ਤੋਂ 2 ਮਿੰਟ ਦੇ ਵਿੱਚ ਵਿੱਚ ਤੁਸੀਂ।
ਮਤਲਬ ਜਦੋਂ ਉਬਾਲ ਆ ਗਿਆ ਉਸ ਤੋਂ ਬਾਅਦ 1.5-2 ਮਿੰਟ ਉਸ ਤੋਂ ਬਾਅਦ ਵੀ ਅਸੀਂ ਪਕਾਉਂਦੇ ਰਹੀਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। 1.5 ਤੋਂ 2 ਮਿੰਟ ਤੁਸੀਂ ਪਕਾਓਗੇ, ਇਹ ਦੁੱਧ ਜਿਹੜਾ ਜੈਫਲ ਵਾਲਾ ਤੁਸੀਂ ਲਓਗੇ ਤੇ ਇਹ ਤੁਹਾਡੀ ਕਮਜ਼ੋਰੀ ਜਿਹੜੀ ਹੈ, ਜਿਸਮ ਦੀ ਕਮਜ਼ੋਰੀ ਤੇ ਜਿਹੜੀ ਰੂਹਾਨੀ ਕਮਜ਼ੋਰੀ ਹੈ, ਦਿਮਾਗੀ ਕਮਜ਼ੋਰੀ ਹੈ, ਇਹ ਤੁਹਾਨੂੰ ਬਿਲਕੁਲ ਤੋਂ ਖਹਿੜਾ ਛੁਡਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ। ਜਿਹੜਾ ਵੀ ਮੇਰਾ ਵੀਰ ਭਰਾ ਕਮਜ਼ੋਰੀ ਤੋਂ ਸ਼ਿਕਾਰ ਹੈ, ਜਿਹੜਾ ਜਿਹੜਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਪਾਉਂਦਾ ਜਾਂ ਪਾਰਟਨਰ ਦੀਆਂ ਉਮੀਦਾਂ 'ਤੇ ਪੂਰਾ ਨਹੀਂ ਉਤਰਦਾ ਪਿਆ, ਜੇ ਉਹ ਇਹ ਵਾਲਾ ਜਿਹੜਾ ਸ਼ਾਹੀ ਮਸ਼ਰੂਬ ਹੈ ਜੇ ਉਹ ਲਏਗਾ ਤੇ ਉਹ 100% ਆਪਣੀ ਕਮਜ਼ੋਰੀ ਤੋਂ, ਜਿਹੜੀ ਦਿਮਾਗੀ ਕਮਜ਼ੋਰੀ ਹੈ, ਉਹਦੇ ਤੋਂ ਰਾਹਤ ਪਾਏਗਾ।
ਜੀ ਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲ ਕਿਵੇਂ ਸਕਦੇ ਅਗਰ ਕਿਸੇ ਨੇ ਮਿਲਣਾ ਹੋਵੇ, ਕੋਈ ਆਪਣੀ ਪ੍ਰੋਬਲਮ ਡਿਸਕਸ ਕਰਨੀ ਹੋਵੇ, ਜਾਂ ਜਿਹੜੇ ਸਾਡੇ ਭਰਾ ਬਾਹਰ ਬੈਠੇ ਨੇ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਹੋਵੇ ਤੁਹਾਡੇ ਨਾਲ?
ਦੇਖੋ ਜੀ, ਮੈਨੂੰ ਮਿਲਣ ਦਾ ਸਭ ਤੋਂ ਆਸਾਨ ਤਰੀਕਾ ਜਿਹੜਾ ਹੈਗਾ ਉਹ ਇਹ ਵੇ ਕਿ ਤੁਸੀਂ ਥੱਲੇ ਕਮੈਂਟ ਕਰਕੇ ਐਡਰੈਸ ਪੁੱਛੋ, ਐਡਰੈਸ ਤੁਹਾਨੂੰ ਮਿਲ ਜਾਏਗਾ, ਐਡਰੈਸ ਦੇ ਨਾਲ ਲੋਕੇਸ਼ਨ ਵੀ ਦੇ ਦਾਂਗਾ। ਵੈਸੇ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ ਵੀ jalandhar ਬੱਸ ਸਟੈਂਡ ਦੇ ਕੋਲ ਮੈਂ ਮਿਲਦਾ ਵਾਂ ਹਰ ਰੋਜ਼। ਜੇ ਤੁਹਾਨੂੰ ਲੋਕੇਸ਼ਨ ਚਾਹੀਦੀ ਹੈ ਤੁਹਾਨੂੰ ਲੋਕੇਸ਼ਨ ਵੀ ਭੇਜਾਂਗੇ। WhatsApp 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਥੱਲੇ ਜਿਹੜੇ ਵੀ ਪਲੇਟਫਾਰਮ 'ਤੇ ਤੁਸੀਂ ਵੀਡੀਓ ਦੇਖਦੇ ਪਏ ਹੋ, ਉਹਦੇ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਕੁਛ ਵੀ ਜੋ ਵੀ ਤੁਹਾਡੇ ਮਨ ਦਾ ਸਵਾਲ ਹੈਗਾ ਤੁਸੀਂ ਪੁੱਛ ਸਕਦੇ ਹੋ। ਹਰ ਰੋਜ਼ ਮਿਲਦੇ ਹਾਂ ਜੀ, ਸੋਮਵਾਰ ਤੋਂ ਲੈ ਕੇ ਐਤਵਾਰ, ਮਤਲਬ ਹਫਤੇ ਦੇ 7 ਦੇ 7 ਦਿਨ ਮਿਲਦੇ ਹਾਂ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਤੁਹਾਡਾ ਮਿਲ ਕੇ ਤੁਸੀਂ ਜਿਹੜੇ ਮਿਲਣ ਦੀ ਅਪਾਇੰਟਮੈਂਟ ਫੀਸ ਹੈ ਉਹ ਬਿਲਕੁਲ ਕੋਈ ਫੀਸ ਨਹੀਂ ਹੈਗੀ ਸਲਾਹ ਮਸ਼ਵਰਾ ਕਰਨ ਦੀ, ਸਿਰਫ ਦਵਾਈ ਦੇ ਅਸੀਂ ਪੈਸੇ ਚਾਰਜ ਕਰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਡਾਕਟਰ ਸਾਹਿਬ ਨੇ ਸ਼ਾਹੀ ਮਸ਼ਰੂਬ, ਯਾਨੀ ਕਿ ਜਿਹੜੀ ਕਿ ਟੈਨਸ਼ਨ ਦੂਰ ਭਜਾਉਣ ਵਾਸਤੇ, ਕਮਜ਼ੋਰੀ ਦੂਰ ਭਜਾਉਣ ਵਾਸਤੇ, ਚੰਗੀ ਨੀਂਦ ਲਿਆਉਣ ਵਾਸਤੇ ਜਿਹੜਾ ਨੁਸਖਾ ਫਾਰਮੂਲਾ ਹੈਗਾ ਸ਼ਾਹੀ ਮਸ਼ਰੂਬ ਵਾਲਾ, ਉਹ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਅੱਜ ਸਾਂਝਾ ਕੀਤਾ। ਅੱਛਾ, ਇਹਨੂੰ ਪੀਣਾ ਕਿਸ ਵੇਲੇ ਹੁਣ ਸਾਨੂੰ ਇਹ ਵੀ ਦੱਸ ਦਿਓ ਜੀ।
ਇਹਦਾ ਬੈਸਟ ਟਾਈਮ ਪੀਣ ਦਾ ਹੈਗਾ ਰਾਤ ਨੂੰ ਸੌਣ ਵੇਲੇ, ਜਦੋਂ ਰਾਤ ਦਾ ਤੁਸੀਂ ਖਾਣਾ ਖਾਣਾ ਉਹਦੇ ਤੋਂ 15-20 ਮਿੰਟ ਬਾਅਦ, 20 ਮਿੰਟ ਬਾਅਦ ਤੁਸੀਂ ਪੀਓਗੇ, ਇਹਦਾ ਤੁਹਾਨੂੰ ਇਨਸਟੈਂਟ ਇਫੈਕਟ ਵੀ ਮਿਲੇਗਾ, ਬਹੁਤ ਅੱਛਾ ਅਸਰ ਮਿਲੇਗਾ।
ਠੀਕ ਹੈ,
ਤੁਸੀਂ ਇਹਨੂੰ ਰਾਤ ਦੇ ਟਾਈਮ ਹੀ ਕੰਜ਼ਿਊਮ ਕਰੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਅੱਜ ਸ਼ਾਹੀ ਮਸ਼ਰੂਬ ਵਾਲਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ, ਜਿਹੜਾ ਬੰਦਾ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰੇਗਾ ਸ਼ਾਹੀ ਮਸ਼ਰੂਬ ਵਾਲਾ, ਤਾਂ ਉਸ ਨੂੰ ਨਾ ਕਮਜ਼ੋਰੀ ਹੋਏਗੀ ਦਿਮਾਗੀ ਤੌਰ ਤੇ, ਨਾ ਸਰੀਰਕ ਤੌਰ ਤੇ, ਔਰ ਨੀਂਦ ਵੀ ਉਹਨੂੰ ਟੈਨਸ਼ਨ ਫਰੀ ਜਿਹੜੀ ਉਹ ਆਏਗੀ। ਸੋ ਕੁੱਲ ਮਿਲਾ ਕੇ ਡਾਕਟਰ ਸਾਹਿਬ ਬਸ ਅਸੀਂ ਤਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਇਲਾਇਚੀ ਲੌਂਗ ਵਾਲਾ, ਜੈਫਲ ਵਾਲਾ ਨੁਸਖਾ ਘਰੇ ਬਣਾਓ ਤੇ ਟੈਨਸ਼ਨ ਕਮਜ਼ੋਰੀ ਦੂਰ ਭਜਾਓ।
ਬਿਲਕੁਲ ਜੀ ਬਿਲਕੁਲ, ਜੈਫਲ ਵਾਲਾ ਨੁਸਖਾ ਅਪਣਾਓ ਤੇ ਕਮਜ਼ੋਰੀ ਨੂੰ ਦੂਰ ਭਜਾਓ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਡਾਕਟਰ ਸਾਹਿਬ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਨੇ ਉਹ ਆਮ ਰੂਟੀਨ ਵਾਲੀ ਲਾਈਫ 'ਚ ਆ ਰਹੀਆਂ ਨੇ। ਧੰਨਵਾਦ।